ਪੰਜਾਬ ਦੇ ਲੋਕ ਸਭਾ ਗਰਦਾਸਪੁਰ ਦੇ ਲੋਕ ਕਿਉਂਕਿ ਪ੍ਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ ਇਹਨਾਂ ਨੂੰ ਤਸੱਲੀ ਨਾ ਦੇਖ ਲਿਆ ਇਹਨਾਂ ਦੀਆਂ ਗੁਟਕਾ ਸਾਹਿਬ ਹੱਥ ਚ ਫੜ ਕੇ ਸੋਵਾਂ ਖਾਣੀਆਂ ਉਸ ਤੋਂ ਬਾਅਦ ਉਹਨਾਂ ਗੱਲਾਂ ਦੇ ਪੂਰੇ ਨੇ ਉਤਰਨਾ ਅੱਜ ਤੁਹਾਡੇ ਆਪ ਜੀ ਦੇ ਸਾਰੇ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜੜੇ ਗਣਾ ਕੇ ਦੱਸੇ ਹੱਲੇ ਕੁਝ ਗਣਾਏ ਕੁਝ ਰਹਿੰਦੇ ਨੇ ਇਹ ਕੀ ਲੈ ਕੇ ਜਾਣਗੇ ਲੋਕਾਂ ਕੀ ਕੀਤਾ ਐਮਐਲਪੀ ਲੀਡਰ ਨਾ ਬੂਝ ਗਏ ਸੀ ਐਮਐਸ ਦੇਖੋ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਨੁਕਤਾ ਚੀਨੀ ਤੋਂ ਸਵਾਏ ਹੋਰ ਕੁਝ ਹੈ ਨਹੀਂ ਉਹਨਾਂ ਕੋ ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ ਹੁਣ ਕਾਦੀਆਂ ਵਿਖੇ ਮਹੱਲਾ ਕਲੀਨਿਕ ਖੋਲ੍ਹ ਕੇ ਦਿੱਤਾ ਹੈ ਆਮ ਲੋਕ ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ ਸੋ ਮੈਂ ਰਣੀ ਆ ਸਤਾ ਔਰ ਮੈਨੂੰ ਮਨਣਨੀ ਆ ਵੀ ਇਹ ਜਿਹੜੇ ਆਪਣੇ ਕਹਿ ਸਕਦਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ ਜਾਹੇ ਮਹੱਲਾ ਕਲੀਨਿਕ ਕਰਕੇ ਹੋ ਰਿਹਾ ਹੁਣ ਸਕੂਲ ਆਫ ਐਮਿਨੈਂਸ ਪਾ ਰਹੇ ਨੇ ਆਮ ਜਨਤਾ ਦਾ ਇਹ ਪਹਿਲੀ ਸਰਕਾਰਾ ਜਿਹਨੇ ਫਾਇਦਾ ਕੀਤਾ ਤੁਹਾਨੂੰ ਮੈਂ ਦੱਸ ਦਿਆਂ ਮੈਨੂੰ ਤੇ ਕਈ ਕਾਲੀ ਕਾਂਗਰਸੀ ਭਾਜਪਾ ਵਾਲੇ ਕਾਨਿਸਟ ਕਿਹਾ ਜਾਂਦੇ ਨੇ ਯਾਰ ਪਰਵਾਹ ਨਾ ਐਰ ਕੀ ਝਾੜੂ ਫਿਰ ਗਿਆ ਮੈਂ ਹਰ ਕੇ ਪੁੱਛਿਆ ਮੈਂ ਕਿਹਨੂੰ ਜਿੰਦਾਬਾਦ ਆਮ ਆਦਮੀ ਪਾਰਟੀ ਕਰਦਾ ਉਹ ਭਾਜਪਾ ਜੀ ਨਾ ਮੈਂ ਦੱਸਣਾ ਚਾਹਾਂਾ ਜੀ ਦੱਸਣਾ ਚਾਹਾਂਾ ਜੀ ਉਹ ਕਹਿੰਦੇ ਨੇ ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹਵਾਈਆਂ ਆਪਾਂ ਮੁੱਲ ਨਹੀਂ ਕਾ ਪਰ ਇਹ ਪਹਿਲੀ ਸਰਕਾਰ ਹੈ ਜਿੰਨੂੰ ਅਸੀਂ ਵੋਟ ਨਹੀਂ ਪਾਈ ਸਾਡੇ ਵੀ ਬਿੱਲ ਜ਼ੀਰੋ ਆਵੇ ਕਿਤੇ 3-3000 ਬਿੱਲ ਪਰਦੇ ਸਾਂ ਸਾਡੇ ਪਹਿਲੇ ਜ਼ੀਰੋ ਕਿਉਂ ਨਾ ਵੋਟਾਂ ਪਾਵਾਂ ਰਵਿਕਰਨ ਕਾਲੋਂ বিজেপি বিজেপি ਦਾ ਪਰਣਕਲ ਕੱਢਦਾ ਵੇਲਾ ਮੈਂ ਤੁਹਾਨੂੰ ਦੱਸਦਾ ਦੱਸਦਾ ਚਾਹਨਾ ਰਵਿਕਰਨ ਕਾਲੋਂ ਜਿਹੜੇ ਨੂੰ ਪਤਾ ਲੱਗਾ ਤੁਹਾਡੇ ਮਾਦੀਮ ਰਾਏ ਵੀ বিজেপি ਚ ਗਏ ਨੇ ਸੋ ਉਹਨਾਂ ਦੀ ਮੰਨ ਦੀ ਗੱਲ ਹੈ ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਟੰਡਾਂ ਦੇ ਵਿੱਚ ਜੋ ਰੋਸ ਹੈ ਉਹ ਸਾਲਾਂ ਦੇ ਫਾਇਦਾ ਫਾਇਦਾ ਤੇ ਸੈਰਿਕਲ ਸੀ ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਆ ਸੀ ਉਦੋਂ ਬੀਜੇਪੀ ਰਵੀ ਕਨ ਕਾਲੂਆਂ ਹੋਣ ਔਰ ਉਦੋਂ ਨੈਕਸ਼ਨ ਵੀ ਲੜੀ ਤੇ ਤੁਸੀਂ ਸਮਝਦੇ ਹੋ ਕਿ ਬੀਜੇਪੀ ਚ ਜਾਣ ਨਾਲ ਉਹ ਦੇਦੇ ਗੋਬਣਾ ਨੇ ਕਿ ਕਿੱਥੋਂ ਫਾਇਦਾ ਨੂੰ ਕਿਹਨੂੰ ਫਾਇਦਾ ਮਿਲ ਸਕਦਾ ਹੈ ਦੇਖੋ ਜੀ ਉੱਥੇ ਆ ਤਰੇ ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਆ ਜਿਹੜੀ ਡਿਪਟੀ ਸੀ ਜੰਮੀ ਉਹ ਪਰਚਿਆਂ ਦੀ ਸਿਆਸਤ ਰਹੀ ਵੀ ਜੇ ਕੋ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਗਿਆ ਜੀ ਪਰ ਇਹ ਇਸ ਤਰ੍ਹਾਂ ਬੱਝੀਆਂ ਸੀ ਕੋਈ ਕਾਂਗਰਸ ਵਾਲੀ ਸੀ ਕੋਈ ਕਾਲੀ ਦਲ ਵਾਲੀ ਸੀ ਪਰ ਹੁਣ ਮੈਨੂੰ ਇਨਾ ਪਤਾ ਹੈ ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪ੍ਰਵਾਦ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜੁਆਇਨ ਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਹਾਂ ਕਰਨ ਕੀਆ ਕਰਨੇ ਆ ਵੀ ਲੋਕ ਚਾਹਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ ਇਮਾਨਦਾਰੀ ਸਰਕਾਰ ਹੋਵੇ ਇਮਾਨਦਾਰੀ ਨਾਲ ਅਸੀਂ ਜਿਹੜਾ ਦੇਖੋ 45 ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਕੱਟ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਜਿੱਤ ਵਰਜ ਕਰ ਰਹੀ ਆ ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇਥੋਂ ਕਿਉਂਕਿ ਬੜੀ ਅੱਛੀ ਗੈਦਰਿੰਗ ਸੀ ਇੰਨੀ ਗਰਮੀ ਦੇ باوجود ਵੀ ਇਨਾ ਔਰ ਕਈ ਘੰਟੇ ਬਾਅਦ ਵੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਣੇ ਆ। ਸੋ ਬਹੁਤ ਹੀ ਵਧੀਆ ਅੱਜ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ। ਇੱਕ ਤੁਸੀਂ ਲਿਸਟ ਦਿੱਤੀ ਸੀ। ਲਿਸਟ ਸਟੇਜ ਤੋਂ ਵੀ ਅਨਾਉਂਸ ਕੀਤੀ ਮੰਗਾਂ ਦੀ ਹਲਕੇ ਦੀ ਮੰਗਾਂ ਦੇ। ਤਾਂ ਉਹਦੇ ਬਾਰੇ ਕੀ ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਫੋਰ ਲੱਗਾ ਹੋਇਆ ਵਾ ਉਹ ਕੁਝ ਅਨਾਉਂਸ ਨਹੀਂ ਕਰ ਸਕਦੇ। ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ। ਇੱਕ ਇੱਕ ਕਰਕੇ ਉਹਨਾਂ ਮੰਗਾ ਤੇ ਗੌਰ ਹੋ ਕੇ ਉਹ ਮੰਗਾ ਜਿਹੜੀਆਂ ਨੇ ਪੂਰੀਆਂ ਹੋਣ। ਸਭਿਕਨਸਾਲ ਨੂੰ ਕਹਿੰਦੇ ਇੱਕ ਕਿ ਅਕਾਲੀ ਦਲ ਤੋਂ ਛੱਟਿਆ ਜਾਣਾ, ਭਾਜਪਾ ਜੁਆਇਨ ਕਰ ਜਾਣਾ। ਕੋਈ ਪਹਿਲੀ ਗੱਲ ਤੇ ਮੈਨੂੰ ਇੱਕ ਦਲ ਦਾ ਦੁੱਖ ਆ, ਮਲਾਲ ਵੀ ਆ ਕਿ ਜਿਹੜੇ ਟਕਸਾਲੀ ਪਰਿਵਾਰ ਸੀ। ਦੇਖੋ ਤਿੰਨ ਤਿੰਨੇ ਮੇਨ ਲੀਡਰ ਹੁੰਦੇ ਰਹੇ ਆ ਸੇਵਾ ਸਾਹਿਬ, ਕਾਨੂੰ ਸਾਹਿਬ ਤੇ ਲਗਾ ਸਾਹਿਬ। ਤਿੰਨੇ ਹੀ ਲੀਡਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ ਤੋਂ ਮੰਨਫੀ ਹੋ ਗਏ ਆ। ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹਾ ਅਰਦਾਸਪੁਰ ਚ ਔਰ ਸਮੁੱਚੇ ਪੰਜਾਬ ਚ ਖਤਮ ਹੋਣ ਦੀ ਤਸਵੀਰ ਤੇ ਚੱਲ ਗਿਆ। ਔਰ ਰਵਿਕਰਨ ਕਾਲੋਂ ਦੀ ਬੀਜੇਪੀ ਚ ਗਏ ਆ ਉਹਨਾਂ ਦਾ ਆਪਣਾ ਇਹ ਫੈਸਲਾ ਵਾ ਉਹਨਾਂ ਨੂੰ ਮੁਬਾਰਕ ਹੈ ਪਰ ਬੀਜੇਪੀ ਦਾ ਜਿਹੜਾ ਹੂਨ ਦਾ ਉਹ ਸਾਡੇ ਪਠਾਨਕੋਟ ਜ਼ਿਲ੍ਹੇ ਚ ਤਾਂ ਹੋ ਸਕਦੀ ਹੈ ਪਰ ਜ਼ਿਲ੍ਹਾ ਗੁਰਦਾਸਪੁਰ ਚ ਘਟਿਆ ਲੱਗਦਾ ਇਹਦਾ ਫਾਇਦਾ ਸ਼ਾਇਦ ਆਮ ਆਦਮੀ ਪਾਰਟੀ ਨੂੰ ਹਾਂ ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸਾਰਾ ਅਕਾਲੀ ਦਲ ਦਾ ਕੋਟ ਬੈਕ ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਕਿ ਡੇਰਾ ਬਾਬਾ ਨਾਨਕ ਹਲਕੇ ਵਾਲੇ ਜਿਹੜੇ ਅਕਾਲੀ ਆ ਉਹਨਾਂ ਹੁਣ ਭਾਜਪਾ ਤੇ ਜਾਣਾ ਨਹੀਂਗਾ ਉਹਨਾਂ ਕੋ ਹੁਣ ਆਪਸ਼ਨ ਉਹਨਾਂ ਦਾ ਖਸਮਿਕ ਕੋਈ ਨਹੀਂ ਰਹਿ ਗਿਆ ਤੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਬਣਦੀ ਹੈ ਪਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਆਕਾਲੀ ਧੜੇ ਜਿਹੜੇ ਆ ਚੇਅਰਮੈਨ ਬਲਾਕ ਸੰਮਤੀ ਮੈਂਬਰਸ ਪਹੁੰਚੇ ਅਸੀਂ ਵੱਡੀ